ਹਾਂਜੀ, ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਤੁਹਾਨੂੰ ਚੀਜ਼ ਦਿਖਾਉਣਾ ਇੱਕ ਰੇਡੂਆ ਛੋਟਾ ਜਿਹਾ ਹਨਾ, ਛੋਟਾ ਜਿਹਾ ਰੇਡੂਆ। ਇਹ 'ਚ ਚੱਲਦੀ ਆ ਗੁਰਬਾਣੀ। ਇਹ ਆਹ ਵੈਬਸਾਈਟ ਤੋਂ ਮਿਲਦਾ ਹਨਾ। ਇਹਦੇ ਪਿੱਛੇ ਲੱਗਿਆ ਹੋਇਆ sevastore.com ਵਾਲਿਆਂ ਦੇ, ਠੀਕ ਆ। ਇਹਦੇ ਵਿੱਚ ਮੈਮਰੀ ਕਾਰਡ ਪੈਂਦਾ ਹਨਾ, ਤੇ ਇਹਦੀ ਆਵਾਜ਼ ਵੀ ਬਹੁਤ ਆ ਤੇ ਇਹਦੇ ਬੈਟਰੀ ਬੈਕਅਪ ਵੀ ਬਹੁਤ ਆ। ਇਹ ਤੇ ਸਾਰੇ ਤਰ੍ਹਾਂ ਦੇ ਪਾਠ ਚੱਲਦੇ ਨੇ ਹਨਾ ਗੁਰਬਾਣੀ ਦੇ, ਕਬੀਸਰੀ। ਘੱਟੋ ਘੱਟ ਇਹ ਤੇ 6-700 ਵੀ ਚੈਨਲ ਵਾਂਗੂ ਲਾ ਲਓ, ਚੈਨਲ ਹੀ ਲਾ ਲਓ ਇੱਕ ਤਰ੍ਹਾਂ ਦੇ ਵੀ ਉਹ ਨੇ ਹਨਾ। ਸਾਰੇ ਸਾਰੇ ਪਾਠ, ਹੋਰ ਬਾਣੀਆਂ, ਸ਼ਲੋਕ, ਸਿਮਰਨ, ਗੁਰਬਾਣੀ ਕੀਰਤਨ, ਪਾਠ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਆਡੀਓ ਕਿਤਾਬਾਂ, ਗੁਰੂ ਨਾਨਕ ਦੇਵ ਦਾ ਚਮਤਕਾਰ, ਗੁਰਮੁਖੀ ਸਿੱਖਿਆ, ਹਮ ਹਿੰਦੂ ਨਹੀਂ, ਗੁਰਮੁਖ ਜੀਵਨ ਹਨਾ, ਨਿਤਨੇਮ ਕਥਾ, ਢਾਡੀ ਵਾਰਾਂ ਆ। ਤੇ ਇਹਦੀ ਆਵਾਜ਼ ਵੀ ਬਹੁਤ ਆ ਹਨਾ, ਜੇ ਆਪਾਂ ਸੁਣੀਏ ਤੇ। ਕਿੰਨਾ ਮਰਜ਼ੀ ਇਹਦੇ ਬਈ ਉਹ ਕਰੀ ਚੱਲੇ। ਦੇਖੋ, ਜਿਵੇਂ ਹੁਣ ਬਜ਼ੁਰਗ ਹੁੰਦੇ ਨੇ ਹਨਾ, ਜਿਵੇਂ ਬਜ਼ੁਰਗ ਨੇ, ਉਹਨਾਂ ਨੂੰ ਇਹ ਲੈ ਕੇ ਦੇ ਦਿਓ ਹਨਾ, ਆਰਾਮ ਨਾਲ ਬਈ ਗੁਰਬਾਣੀ ਸੁਣੀ ਜਾਣ, ਮੋਬਾਈਲਾਂ ਨਾਲੋਂ ਖਹਿੜਾ ਛੁੱਟਦਾ। ਨਾਲੇ ਇਹਨੂੰ ਲਾ ਕੇ ਰੱਖ ਦਿਓ, ਜਿਹੜਾ ਮੋਬਾਈਲਾਂ ਤੇ ਦੇਖਦੇ ਨੇ ਗੰਦ, ਉਹ ਤੋਂ ਵੀ ਖਹਿੜਾ ਛੁੱਟੂਗਾ ਤੁਹਾਡਾ। ਨਾਲੇ ਮੋਬਾਈਲਾਂ ਦੀ ਲੋੜ ਨਹੀਂ ਪੈਣੀ, ਮੋਬਾਈਲ ਦਾ ਰਿਚਾਰਜ ਕਰ ਹਨਾ, ਉਹ 'ਚ ਪੈਸਿਆਂ ਦਾ ਰਿਚਾਰਜ ਕਰ, ਫੇਰ ਉਹਨੂੰ ਚਾਰਜ ਕਰਨ ਜਾ, ਬੈਟਰੀ ਮੁੱਕ ਜਾਂਦੀ। ਇਹਦੀ ਇੱਕ ਵਾਰ ਚਾਰਜ ਕਰਦੇ ਇਹਨੂੰ, ਇਹਦੀ 3 ਦਿਨ ਬੈਟਰੀ ਨਹੀਂ ਮੁੱਕਦੀ ਹੈਗੀ। ਨਾਲੇ ਛੋਟੇ ਦਾ ਕਿਵੇਂ ਮਰਜ਼ੀ ਪਾ ਕੇ ਕਿਤੇ ਮਰਜ਼ੀ ਲੈ ਜਾ ਹਨਾ। ਨਾਲੇ ਆਵਾਜ਼, ਚਾਹੇ ਹੈੱਡਫੋਨ ਲਾਉਣੇ ਨੇ, ਹੈੱਡਫੋਨ ਦੀ ਵੀ ਸੁਵਿਧਾ ਇਹ 'ਚ ਹਨਾ। A to Z ਸੁਵਿਧਾਵਾਂ ਨੇ ਇਹ 'ਚ ਵਿੱਚ ਸਾਰੀਆਂ। ਤੇ ਲਾਈਟ ਵੀ ਲੱਗਦੀ ਹੈ ਇਹਦੀ ਹਨਾ, ਜੇ ਆਪਣੇ ਲਾਈਟ ਲਾਉਣੀ ਆ, ਆਹ ਉੱਪਰ ਦਿੱਤੀ ਹੋਈ ਆ ਲਾਈਟ LED, ਤੇ ਇੱਥੋਂ ਔਨ ਆਫ ਹੁੰਦਾ ਆ। ਇਹਦੇ ਸਾਰੇ ਸਪੀਕਰ ਨੇ, ਕੋਈ ਉਹ ਨਹੀਂ। ਜੇ ਕਿਸੇ ਨੂੰ ਥੋੜਾ ਮੋਟਾ ਅਗਲਾ ਪੜ੍ਹਿਆ ਲਿਖਿਆ ਹੁੰਦਾ, ਇੱਥੇ ਸਾਰੇ ਆਹ ਦਿੱਤੇ ਹੋਏ ਨੇ ਨਾ, ਨੰਬਰ ਬਾਅਦ ਦਿੱਤਾ ਹੋਇਆ ਸਾਰਾ ਉਹਨਾਂ ਨੇ ਵੀ ਕੀ ਕੁਛ ਚੱਲਣਾ, ਕੀ ਕੁਛ ਨਹੀਂ, ਠੀਕ ਆ। ਇਹ ਵੱਧ ਤੋਂ ਵੱਧ ਆਪਦੇ ਮਾਂ ਬਾਪਾਂ ਨੂੰ ਬਾਈ ਲੈ ਕੇ ਦਿਓ, ਠੀਕ ਆ। ਕੋਈ ਬਹੁਤਾ ਮਹਿੰਗਾ ਨਹੀਂ ਹੈਗਾ, ਜਾ ਕੇ ਤੁਸੀਂ ਪਤਾ ਕਰ ਲਿਓ, ਇਹ ਤੋਂ ਸਾਈਡ ਤੋਂ ਲੈ ਲਿਓ। ਇੱਥੇ ਨੰਬਰ ਲਿਖਿਆ ਹੋਇਆ, ਆਹ ਸਾਈਡ ਆ, ਇੱਥੇ ਨੰਬਰ ਤੇ ਤੋਂ ਸਰਚ ਕਰ ਲਿਓ ਤੁਸੀਂ, ਠੀਕ ਆ। ਆਨਲਾਈਨ ਆਰਡਰ ਕਰ ਸਕਦੇ ਹੋ। ਧੰਨਵਾਦ ਵੀਰੇ।